ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਠੀਕ ਹੀ ਹੋਵੋਗੇ। ਅੱਜ ਮੈਂ ਗੱਲ ਕਰਦਾ ਤੁਹਾਡੇ ਕੋਲੇ ਇੱਕ ਇਹੋ ਜਿਹੀ STRATEGY ਬਾਰੇ ਜਿਹੜੀ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ 2 ਜਾਂ 3 ਵਾਰ ਵਧੀਆ ਜੈਕਪਾਟ ਦੇ ਸਕਦੀ ਹੈ, ਵਧੀਆ ਪੈਸਾ ਬਣਾ ਕੇ ਦੇ ਸਕਦੀ ਹੈ। ਇਹ STRATEGY 80 ਤੋਂ 90% ਕੰਮ ਕਰਦੀ ਹੀ ਕਰਦੀ ਹੈ। ਇੱਕ ਹਫ਼ਤੇ ਦੇ ਵਿੱਚ 2 ਜਾਂ 3 ਵਾਰ ਇਸ STRATEGY ਨੇ ਕੰਮ ਕਰਨਾ ਹੀ ਕਰਨਾ ਹੈ ਤੇ ਤੁਹਾਨੂੰ ਇਹ STRATEGY ਇੱਕ ਵੱਡਾ ਜੈਕਪਾਟ ਦੇ ਸਕਦੀ ਹੈ ਜੇ ਤੁਸੀਂ ਇਸ STRATEGY ਨੂੰ ਅਪਲਾਈ ਕਰੋਗੇ, ਇਹਨੂੰ ਦੇਖੋਗੇ, ਠੀਕ ਹੈ, ਤੇ ਬਹੁਤ ਵਧੀਆ ਤੁਹਾਨੂੰ PROFIT ਬਣ ਸਕਦਾ। ਤੁਹਾਨੂੰ ਮੈਂ ਬਾਅਦ ਦੇ ਵਿੱਚ ਦੱਸੂੰਗਾ ਵੀ ਇਹ ਤੁਹਾਨੂੰ ਤੁਹਾਡੇ ਚਾਰਟ ਦੇ ਉੱਤੇ ਤੁਸੀਂ ਇਹਨੂੰ ਕਿਵੇਂ ਅਪਲਾਈ ਕਰ ਸਕਦੇ ਹੋ, ਕਿਵੇਂ ਲਾ ਸਕਦੇ ਹੋ। ਤੁਹਾਨੂੰ ਮੈਂ ਪਹਿਲਾਂ ਦੱਸਦਾ ਵੀ ਇਹ STRATEGY ਕਿਵੇਂ ਕੰਮ ਕਰਦੀ ਹੈ। ਦੇਖੋ ਜਿਹੜੀ ਹੁਣ ਇਹ ਆਹ ਦੇਖੋ, ਮੈਂ ਇੱਥੇ ਲਾ ਰੱਖੀ ਹੈ 5 EMA, 15 EMA। ਜਿਹੜੀ ਇਹ ਰੈੱਡ ਲਾਈਨ ਆ ਰਹੀ ਹੈ ਨਾ, ਇਹ 15 EMA ਆ, ਔਰ ਜਿਹੜੀ ਬਲੂ ਲਾਈਨ ਆ ਰਹੀ ਹੈ ਇਹ 5 EMA ਹੈ। ਤੁਸੀਂ ਕਲਰ ਆਪਦੇ ਹਿਸਾਬ ਨਾਲ ਚੇਂਜ ਲਾ ਸਕਦੇ ਹੋ, ਕੋਈ ਵੀ ਕਲਰ ਲਾ ਸਕਦੇ ਹੋ। ਮੈਂ ਰੈੱਡ ਕਲਰ ਲਾਇਆ 15 EMA ਦਾ ਔਰ 5 EMA ਦਾ ਮੈਂ ਬਲੂ ਕਲਰ ਲਾਇਆ। ਤੁਹਾਨੂੰ ਮੈਂ ਦੱਸਦਾ ਵੀ ਕਿਵੇਂ ਕੰਮ ਕਰਦੀ ਹੈ। ਦੇਖੋ ਹੁਣ ਧਿਆਨ ਨਾਲ ਚਾਰਟ ਤੇ ਥੋੜ੍ਹਾ ਜਿਹਾ ਗੌਰ ਕਰਿਓ। ਇਹ STRATEGY ਤੁਹਾਨੂੰ 80 ਤੋਂ 90% ਇੱਕ ਹਫ਼ਤੇ ਦੇ ਵਿੱਚ ਵਧੀਆ PROFIT ਬਣਾ ਕੇ ਦੇ ਸਕਦੀ ਹੈ ਜੇ ਤੁਸੀਂ STRATEGY ਨੂੰ ਅਪਲਾਈ ਕਰੋਗੇ, ਠੀਕ ਹੈ, ਦੇਖੋਗੇ। ਦੇਖੋ ਇਹ ਕਿਵੇਂ ਕੰਮ ਕਰਦੀ ਹੈ। ਜਿਹੜੀ 15 EMA STRATEGY ਹੈ, ਥੱਲੇ ਤੋਂ ਕੰਮ ਕਰਦੀ ਹੈ ਵੀ ਮਾਰਕੀਟ ਨੇ ਥੱਲੇ ਤੋਂ ਕਦੋਂ ਉੱਤੇ ਜਾਣਾ, ਤੁਹਾਨੂੰ ਇਹ ਸਿਗਨਲ ਦਿੰਦੀ ਹੈ। ਜਿਹੜੀ 15 EMA STRATEGY ਹੈ, ਜਿਹੜੀ 15 EMA, ਤੁਹਾਨੂੰ ਮੈਂ ਪੰਜਾਬੀ 'ਚ ਦੱਸਦਾ, 15 EMA STRATEGY ਹੈ, ਇਹ ਤੁਹਾਨੂੰ ਦੱਸਦੀ ਹੈ ਵੀ ਕਦੋਂ ਮਾਰਕੀਟ ਨੇ ਥੱਲੇ ਤੋਂ ਉੱਤੇ ਜਾਣਾ। ਹੁਣ ਤੁਸੀਂ ਧਿਆਨ ਨਾਲ ਦੇਖੋ, ਦੇਖੋ ਇਹ ਰੈੱਡ ਲਾਈਨ ਹੈ ਜਿਹੜੀ 15 EMA ਹੈ, ਇਹ ਦੇਖੋ ਕਿਵੇਂ ਕੰਮ ਕਰਦੀ ਹੈ। ਦੇਖੋ ਪਹਿਲਾਂ ਇਹਦਾ ਇੱਕ ਰੂਲ ਹੈ ਵੀ ਜਦੋਂ ਜਮਾਂ ਸਿੰਪਲ STRATEGY ਹੈ, ਕੋਈ ਬਾਹਲਾ ਔਖਾ ਨਹੀਂ ਹੈਗਾ। ਤੁਸੀਂ ਧਿਆਨ ਨਾਲ ਦੇਖੋ ਵੀ ਜਦੋਂ ਕਦੋਂ ਕਿਵੇਂ ਕੰਮ ਕਰਦੀ ਹੈ। ਦੇਖੋ ਜਿਵੇਂ ਇਹਦੇ ਇੱਕ ਰੂਲ ਹੈ ਵੀ ਜਿਹੜੀ ਵੀ ਕੋਈ ਸਭ ਤੋਂ ਪਹਿਲੀ ਕੈਂਡਲ ਬਣੇ, ਉਹ ਇਹਦੇ ਥੱਲੇ ਕਲੋਜ਼ ਹੋਣੀ ਚਾਹੀਦੀ ਹੈ, ਇਹਦੇ ਉੱਤੇ ਇਹਨੂੰ ਪਾਰ ਨਹੀਂ ਕਰਨੀ ਚਾਹੀਦੀ, ਇਹਨੂੰ ਕ੍ਰਾਸ ਨਹੀਂ ਕਰਨੀ ਚਾਹੀਦੀ, ਠੀਕ ਹੈ। ਦੇਖੋ ਪਹਿਲਾਂ ਬਣੀ ਰੈੱਡ ਲਾਈਨ ਬਣੀ, ਫਿਰ ਬਣੀ ਗ੍ਰੀਨ ਲਾਈਨ, ਠੀਕ ਹੈ। ਇਹਦੇ ਦੇਖੋ ਇਹ ਉੱਤੇ ਨਹੀਂ ਕ੍ਰਾਸ ਕੀਤਾ, ਇਹ ਥੱਲੇ ਇਹਨੇ ਕਲੋਜ਼ ਕਰਤਾ। ਫਿਰ ਜਿਹੜੀ ਇਹ ਤੋਂ ਬਾਅਦ ਰੈੱਡ ਲਾਈਨ ਬਣੀ, ਉਹਨੇ ਇਹਦੇ ਉੱਤੇ ਰੈੱਡ ਲਾਈਨ ਨੂੰ ਤੋੜਤਾ, ਇਹਦੇ ਉੱਤੇ ਗਈ, ਠੀਕ ਹੈ। ਤੁਸੀਂ ਵੇਟ ਕਰਨੀ ਹੈ। ਉਸ ਤੋਂ ਬਾਅਦ ਫਿਰ ਦੇਖੋ ਇੱਕ ਦੋ ਕੈਂਡਲਾਂ ਦਾ ਤੁਸੀਂ ਵੇਟ ਕਰਨਾ ਹੈ। ਫਿਰ ਤੁਸੀਂ ਦੇਖੋ ਉਹ ਤੋਂ ਬਾਅਦ ਫਿਰ ਰੈੱਡ ਲਾਈਨ ਬਣੀ, ਫਿਰ ਗ੍ਰੀਨ ਬਣੀ, ਉਸ ਤੋਂ ਬਾਅਦ ਫਿਰ ਗ੍ਰੀਨ ਬਣੀ। ਫਿਰ ਜਿਹੜੀ ਤੀਜੀ ਗ੍ਰੀਨ ਕੈਂਡਲ ਬਣੀ ਨਾ, ਇਹਨੇ ਇਹਦਾ ਦੇਖੋ ਹਾਈ ਬ੍ਰੇਕ ਕੀਤਾ ਇਹ ਰੈੱਡ ਲਾਈਨ ਦਾ, ਠੀਕ ਹੈ, ਰੈੱਡ ਕੈਂਡਲ ਦਾ। ਜਦੋਂ ਹਾਈ ਟ੍ਰੈਂਡ ਲਾਈਨ ਲਾ, ਦੇਖੋ ਟ੍ਰੈਂਡ ਲਾਈਨ ਲਾਤੀ ਮੈਂ, ਜਦੋਂ ਇਹਦਾ ਇਹਨੇ ਹਾਈ ਬ੍ਰੇਕ ਕੀਤਾ, ਤੁਸੀਂ ਦੇਖੋ ਤੁਹਾਡੀ ਇੱਥੇ ਐਂਟਰੀ ਬਣਦੀ ਹੈ। ਤੁਸੀਂ ਸਟਾਪ ਲਾਸ ਕਿੰਨੇ ਕਿੰਨੇ ਦਾ ਰੱਖ ਸਕਦੇ ਹੋ? ਤੁਹਾਡਾ ਸਟਾਪ ਲਾਸ ਨਿਕਲ ਕੇ ਆਉਂਦਾ 20 ਜਾਂ 30 ਪੁਆਇੰਟਾਂ ਦਾ, ਪਰ ਤੁਹਾਡੀ ਰਿਸਕ ਰਿਵਾਰਡ ਜਿਹੜੀ ਰੇਸ਼ੋ ਹੈ ਉਹ ਕਿੰਨੇ ਦੀ ਹੈ? 6.3 ਦੀ ਮੰਨ ਕੇ ਚਲੋ। ਬਹੁਤ ਵੱਡਾ ਜੈਕਪਾਟ ਆ। ਤੁਸੀਂ ਦੇਖੋ ਵੀ 74,000 ਤੋਂ ਘੱਟ ਤੋਂ ਘੱਟ 4 74 500 ਤੱਕ ਗਈ ਹੈ, 500 ਪੁਆਇੰਟ, ਬਹੁਤ ਵੱਡਾ ਜੈਕਪਾਟ ਹੈ। ਤੁਸੀਂ ਇੱਥੇ ਸਟਾਪ ਲਾਸ ਲਾ ਸਕਦੇ ਹੋ, ਇੱਥੇ ਐਂਟਰੀ ਬਣਾ ਸਕਦੇ ਹੋ। ਦੇਖੋ ਸਿੱਧਾ ਗਈ, ਇਹਨੇ ਤੁਹਾਨੂੰ ਵਧੀਆ ਸਿਗਨਲ ਦਿੱਤਾ। ਹੁਣ ਦੇਖੋ 5 EMA STRATEGY ਕਦੋਂ ਕੰਮ ਕਰਦੀ ਹੈ? ਜਦੋਂ ਮਾਰਕੀਟ ਨੇ ਉੱਤੇ ਤੋਂ ਥੱਲੇ ਡਿੱਗਣਾ, ਪੀ ਸਾਈਡ ਵਾਸਤੇ ਵਰਤੀ ਜਾਂਦੀ ਹੈ STRATEGY, ਠੀਕ ਹੈ। ਤੁਸੀਂ ਦੇਖੋ ਹੁਣ ਧਿਆਨ ਨਾਲ ਵੀ ਇਹ 5 EMA STRATEGY ਕਿਵੇਂ ਕੰਮ ਕਰਦੀ ਹੈ। ਜਦੋਂ ਇਹ 5 EMA, ਇਹ ਬਲੂ ਲਾਈਨ ਹੈ ਜਿਹੜੀ, ਠੀਕ ਹੈ, ਬਲੂ ਲਾਈਨ ਤੇ ਤੁਸੀਂ ਦੇਖਣਾ ਇਹ 5 EMA ਹੁੰਦੀ ਹੈ ਜਿਹੜੀ ਉੱਤੇ ਤੋਂ ਥੱਲੇ ਨੂੰ ਕੰਮ ਕਰਦੀ ਹੈ। ਦੇਖੋ, ਇਹ 15 EMA ਤਾਹਾਂ ਨੂੰ ਜਾ ਰਿਹਾ, ਇੱਥੇ ਇਹਨੇ ਸਪੋਰਟ ਲਈ, ਠੀਕ ਹੈ, ਇਹਨੇ ਲਈ ਸਪੋਰਟ। ਤੁਸੀਂ ਦੇਖ ਸਕਦੇ ਹੋ ਵੀ 400 ਤੇ 66 ਤੇ ਸਪੋਰਟ ਲਈ, ਜਿੱਥੋਂ ਤੱਕ ਗਈ। ਤੁਸੀਂ ਇੱਥੇ ਆਪਦਾ PROFIT BOOK ਕਰ ਸਕਦੇ ਹੋ, ਠੀਕ ਹੈ। ਹੁਣ ਤੁਸੀਂ ਦੇਖੋ, ਇਹ ਥੱਲੇ ਆ ਰਹੀ ਹੈ। ਹੁਣ ਆਪਾਂ ਨੂੰ ਥੱਲੇ ਦਾ ਕਿਵੇਂ ਸਿਗਨਲ ਮਿਲੂਗਾ? ਦੇਖੋ, ਪਹਿਲੀ ਰੈੱਡ ਲਾਈਨ ਬਣੀ, ਇਹਨੇ ਬਲੂ ਲਾਈਨ ਨੂੰ ਤੋੜਿਆ, ਤੁਹਾਡੀ ਇੱਥੇ ਐਂਟਰੀ ਨਹੀਂ ਬਣਦੀ। ਤੁਸੀਂ ਇੱਥੇ ਕੀ ਕਰ ਸਕਦੇ ਹੋ? ਤੁਸੀਂ ਤਿੰਨ ਕੈਂਡਲਾਂ ਦਾ ਵੇਟ ਕਰਨਾ, ਦੋ ਕੈਂਡਲ ਤਾਂ ਘੱਟ ਤੋਂ ਘੱਟ ਤੁਸੀਂ ਦੇਖਣੀਆਂ ਨੇ। ਤੁਸੀਂ ਦੇਖਣਾ ਵੀ ਆਹ ਦੇਖੋ ਵੀ ਇੱਥੇ ਆਹ ਕੈਂਡਲ ਬਣੀ, 5 ਮਿੰਟਾਂ ਦੀ ਕੈਂਡਲ ਬਣੀ, ਠੀਕ ਹੈ। ਤੁਸੀਂ ਇੱਥੇ ਟ੍ਰੈਂਡ ਲਾਈਨ ਲਾਓ 5 ਮਿੰਟਾਂ ਦੀ ਕੈਂਡਲ ਤੇ, ਜਿਹੜੀ ਥੱਲੇ ਆ ਰਹੀ ਹੈ। ਉਸ ਤੋਂ ਬਾਅਦ ਤੁਸੀਂ ਕੀ ਦੇਖਣਾ ਹੈ ਵੀ ਜਿਹੜੀ ਦੂਜੀ ਕੈਂਡਲ ਬਣ ਰਹੀ ਹੈ, ਉਹ ਇਹਦਾ ਲੋ ਬ੍ਰੇਕ ਕਰ ਰਹੀ ਹੈ। ਹਾਂ, ਬ੍ਰੇਕ ਕਰ ਰਹੀ ਹੈ। ਦੇਖੋ, ਇਹਨੇ ਇਹਦਾ ਲੋ ਬ੍ਰੇਕ ਕੀਤਾ। ਤੁਹਾਡੀ ਐਂਟਰੀ ਕਿੱਥੇ ਬਣ ਗਈ? 374, 330 ਤੇ ਤੁਹਾਡੀ ਐਂਟਰੀ ਬਣ ਗਈ। ਤੁਹਾਡਾ ਸਟਾਪ ਲਾਸ ਕਿੰਨੇ ਦਾ ਰਿਹਾ? 20-30 ਪੁਆਇੰਟਾਂ ਦਾ ਸਟਾਪ ਲਾਸ ਰਿਹਾ। ਦੇਖੋ, ਇੱਥੋਂ ਮਾਰਕੀਟ ਫਿਰ ਇਹ ਟ੍ਰੈਂਡ ਲਾਈਨ ਨੂੰ, 5 EMA blue line ਨੂੰ ਫੋਲੋ ਕਰਦੀ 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 ਤੁਸੀਂ ਦੇਖ ਲਓ ਕਿੱਥੋਂ ਤੱਕ ਆ ਗਈ। ਇਹ ਉਸੇ ਲੈਵਲ ਤੇ ਫੇਰ ਆ ਗਈ। ਮੰਨ ਕੇ ਚੱਲੋ ਡਬਲ ਜੈਕਪਾਟ ਤੁਸੀਂ ਕੈਚ ਕਰ ਸਕਦੇ ਹੋ ਇਹ ਤੇ। ਦੇਖੋ, ਇਹ ਆ ਗਈ 74,000 ਦੇ ਲੈਵਲ ਤੇ ਫੇਰ ਆ ਗਈ। ਇਦਾਂ ਤੁਸੀਂ ਇਹ STRATEGY ਨੂੰ ਅਪਲਾਈ ਕਰਕੇ ਆਪਣੇ ਚਾਰਟ ਤੇ ਤੁਸੀਂ ਦੇਖ ਸਕਦੇ ਹੋ ਕਦੋਂ ਮਾਰਕੀਟ ਨੇ ਉੱਤੇ ਜਾਣਾ, ਕਦੋਂ ਥੱਲੇ ਜਾਣਾ। ਇਹ STRATEGY ਇੱਕ ਹਫ਼ਤੇ ਦੇ ਵਿੱਚ ਦੋ ਜਾਂ ਤਿੰਨ ਵਾਰ ਪੱਕਾ ਕੰਮ ਕਰਦੀ ਹੈ ਤੇ ਤੁਹਾਨੂੰ ਵੱਡਾ ਜੈਕਪਾਟ ਦੇ ਸਕਦੀ ਹੈ। ਹੁਣ ਮੈਂ ਤੁਹਾਨੂੰ ਦੱਸਦਾ ਵੀ ਇਹ ਤੁਸੀਂ ਆਪਣੇ ਚਾਰਟ ਤੇ ਕਿਵੇਂ ਲਾ ਸਕਦੇ ਹੋ। ਤੁਸੀਂ ਆਪਣੇ ਚਾਰਟ ਤੇ ਦੇਖਣਾ ਹੈ ਕਿ ਆਹ ਸ਼ੋਅ ਕਰਦਾ ਇੱਕ ਇੰਡੀਕੇਟਰ, ਇੰਡੀਕੇਟਰ ਹੈ ਇਹ, ਠੀਕ ਹੈ, ਆਪਸ਼ਨ ਆ। ਤੁਸੀਂ ਇਹਦੇ ਉੱਤੇ ਕਲਿੱਕ ਕਰਨੀ ਹੈ। ਇਹਦੇ ਉੱਤੇ ਕਲਿੱਕ ਕਰਕੇ ਤੁਸੀਂ ਭਰਨਾ ਹੈ ਈ, ਠੀਕ ਹੈ, ਤੁਹਾਨੂੰ ਮੈਂ ਦੱਸਦਾ, EMA, ਠੀਕ ਹੈ, EMA ਭਰਨਾ ਤੁਸੀਂ। ਇੱਕ ਮਿੰਟ ਵੇਟ ਕਰੋ। ਤੁਸੀਂ ਇਹ 'ਤੇ ਚਾਰਟ ਤੇ ਭਰਨਾ ਗਾ EMA। ਇਹ 'ਤੇ ਨਿਕਲ ਕੇ ਫਿਰ ਤੁਹਾਨੂੰ ਸ਼ੋਅ ਕਰੂਗਾ ਮੂਵਿੰਗ ਐਵਰੇਜ, ਠੀਕ ਹੈ, ਮੂਵਿੰਗ ਐਵਰੇਜ। ਇਹਦੇ ਤੁਸੀਂ ਇੱਕ ਵਾਰ ਕਲਿੱਕ ਕਰਨਾ, ਫਿਰ ਇੱਕ ਵਾਰ ਫੇਰ ਕਲਿੱਕ ਕਰਨਾ, ਠੀਕ ਹੈ। ਇਹਦੇ ਉੱਤੇ ਕਲਿੱਕ ਕਰਕੇ ਤੁਹਾਨੂੰ ਕੀ ਸ਼ੋਅ ਕਰੂਗਾ ਇਹ? ਦੇਖੋ, ਇਸ ਤਰ੍ਹਾਂ ਸ਼ੋਅ ਕਰੂਗਾ EMA 9 close 9। ਤੁਸੀਂ ਫਿਰ ਕੀ ਕਰਨਾ, ਇਹਦੇ ਉੱਤੇ ਕਲਿੱਕ ਕਰਨਾ, ਇਹਦੀ ਸੈਟਿੰਗ ਦੇ ਵਿੱਚ ਜਾਣਾ। ਸੈਟਿੰਗ ਦੇ ਵਿੱਚ ਜਾ ਕੇ ਤੁਸੀਂ ਇਨਪੁੱਟ 'ਚ ਜਾਣਾ ਹੈ। ਇਨਪੁੱਟ ਦੇ ਵਿੱਚ ਤੁਸੀਂ ਜਾ ਕੇ ਇੱਥੇ ਜਿਹੜਾ ਲੈਂਥ ਹੁੰਦੀ ਹੈ, ਲੈਂਥ ਇਹਨੂੰ ਵਧਾ ਲੈਣਾ, ਇਹਨੂੰ ਕਰ ਲੈਣਾ 15, ਠੀਕ ਹੈ। ਇਹਨੂੰ ਤੁਸੀਂ ਸਟਾਈਲ ਤੇ ਵੀ ਜਾ ਸਕਦੇ ਹੋ, ਕਲਰ ਵੀ ਚੇਂਜ ਕਰ ਸਕਦੇ ਹੋ, ਇਹ ਲਾਈਨ ਨੂੰ ਤੁਸੀਂ ਮੋਟਾ ਵੀ ਕਰ ਸਕਦੇ ਹੋ, ਪਤਲਾ ਵੀ ਕਰ ਸਕਦੇ ਹੋ, ਠੀਕ ਹੈ। ਆਹ ਦੇਖੋ, ਇਹ ਬਣ ਗਈ ਲਾਈਨ। ਹੁਣ ਤੁਸੀਂ ਜਿਹੜੀ ਫਿਰ ਇਸ ਤੇ ਜਾਣਾ, ਫਿਰ ਜਿਹੜੀ ਇਹ 9 ਇਨਪੁੱਟ ਤੇ ਫਿਰ ਜਾਣਾ, ਇਹਨੂੰ ਤੁਸੀਂ 5 ਕਰ ਦੇਣਾ, ਠੀਕ ਹੈ, ਇਹਨੂੰ ਤੁਸੀਂ 5 ਕਰ ਦੇਣਾ। ਦੇਖੋ, ਇਹਨੂੰ ਤੁਸੀਂ 5 ਕਰ ਦੇਣਾ। 5 ਕਰਕੇ ਸਟਾਈਲ ਚੇਂਜ ਕਰ ਲੈਣਾ, ਤੁਸੀਂ ਕੋਈ ਵੀ ਕਲਰ ਲਾ ਲੈਣਾ। ਇੱਥੇ ਲਾਈਨ ਲਾ ਦੇਣੀ ਹੈ। ਆਹ ਦੇਖੋ, ਇਹ ਤੁਹਾਡੀ ਲੱਗ ਜਾਣੀ ਹੈ। ਇਹ ਤੋਂ ਦੇਖੋ, ਇੱਦਾਂ ਹੀ ਕੰਮ ਕਰਨੀ ਹੈ। ਦੇਖੋ, ਇੱਦਾਂ ਉੱਪਰ ਗਈ, ਇੱਧਰ ਨੀਚੇ ਆਈ। ਤਾਂ ਤੁਸੀਂ ਇਹ STRATEGY ਨੂੰ ਆਪਣੇ ਚਾਰਟ ਤੇ ਅਪਲਾਈ ਕਰਕੇ ਦੇਖ ਕੇ ਤੁਸੀਂ ਬਹੁਤ ਵਧੀਆ PROFIT BOOK ਕਰ ਸਕਦੇ ਹੋ, ਠੀਕ ਹੈ। ਤਾਂ ਚਲੋ, ਜੇ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਚਾਹੁੰਦੇ ਹੋ ਜੋ ਤੁਹਾਨੂੰ ਮੈਂ ਦੇ ਸਕਾਂ ਵੀ ਵਧੀਆ ਤੋਂ ਵਧੀਆ ਤੁਸੀਂ ਕਿਵੇਂ ਟ੍ਰੇਡ ਕਰ ਸਕਦੇ ਹੋ, ਕਿਵੇਂ ਜੈਕਪੋਟ ਹਾਸਲ ਕਰ ਸਕਦੇ ਹੋ, ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਤਾਂ ਤੁਹਾਨੂੰ ਮੈਂ ਇਹੋ ਜਿਹੀਆਂ ਸਟ੍ਰੈਟਜੀਆਂ ਦਿੰਦਾ ਰਹੂੰਗਾ ਜਿਹਦੇ ਨਾਲ ਤੁਸੀਂ ਇੱਕ ਵਧੀਆ PROFIT BOOKING ਕਰ ਸਕਦੇ ਹੋ, ਠੀਕ ਹੈ। ਚਲੋ, 3 ਜੂਨ ਨੂੰ ਮਿਲਦੇ ਹਾਂ, ਠੀਕ ਹੈ, ਟ੍ਰੇਡ ਕਰਦੇ ਹਾਂ। ਮੈਂ ਬਾਕੀ ਵੀਡੀਓਜ਼ ਪਾ ਰੱਖੀਆਂ ਨੇ, ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਹੋ, bank Nifty, Nifty mid cap ਤੇ ਵੀ ਤੁਸੀਂ ਕਿਵੇਂ ਟ੍ਰੇਡ ਕਰ ਸਕਦੇ ਹੋ, ਠੀਕ ਹੈ। Okay, thank you.